Namdhari media India पर मैं सना। आज हम आए हैं शहीद बिशन सिंह मेमोरियल स्कूल में। यहाँ पर बच्चों को गुरबानी प्रतियोगिता कराई जा रही है। आइए आपको मिलवाते हैं उन छात्रों से जिन्होंने यहाँ पे परफॉर्म किया, यहाँ पे जिन्होंने प्राइज़ हासिल किए। आइए उनसे मिलवाते हैं।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ। ਤੇ ਇਹ ਜਿਹੜਾ ਪ੍ਰੋਗਰਾਮ ਹੋਇਆ ਬਹੁਤ ਵਧੀਆ ਸੀਗਾ ਤੇ ਮੈਨੂੰ ਅ, ਸਾਰੇ ਬੱਚਿਆਂ ਨੂੰ ਵੇਖਿਆ, ਸਾਰੇ ਬੜਾ ਅ, ਖੁਸ਼ ਹੋ ਕੇ ਇਸ ਪ੍ਰੋਗਰਾਮ ਦੇ ਅੰਦਰ ਸਾਰਿਆਂ ਨੇ ਹਿੱਸਾ ਲਿੱਤਾ ਤੇ ਸਾਨੂੰ ਇਸ ਚੀਜ਼ ਦੀ ਵੀ ਖੁਸ਼ੀ ਕਿ ਅਸੀਂ ਸੈਕਿੰਡ ਆਏ ਹਾਂ ਤੇ ਹੁਣ ਅਸੀਂ ਅਗਲੀ ਵਾਰੀ ਹੋਰ ਮਿਹਨਤ ਕਰਾਂਗੇ ਕਿ ਅਸੀਂ ਫਸਟ ਆਈਏ। ਤੇ ਮੈਂ ਤਾਂ ਚਾਹਾਂਗਾ ਇੱਦਾਂ ਦੇ ਫੰਕਸ਼ਨ ਹੋਰ ਹੁੰਦੇ ਰਹਿਣ ਤਾਂ ਕਿ ਬੱਚਿਆਂ ਦੇ ਅੰਦਰ ਨੌਲੇਜ ਆਏ, ਆਪਣੀ ਸਿੱਖੀ ਬਾਰੇ ਪਤਾ ਚੱਲੇ ਤੇ ਨਾਲ ਦੀ ਨਾਲ ਉਹ ਜਿੰਨੇ ਜ਼ਿਆਦਾ ਸਿੱਖੀ ਨਾਲ ਜੁੜਨਗੇ, ਉਹ ਕੱਲ੍ਹ ਨੂੰ ਉਹਨਾਂ ਉਹਨਾਂ ਲਈ ਫਿਊਚਰ ਲਈ ਵੀ ਅੱਛਾ ਹੋਏਗਾ ਤੇ ਆਉਣ ਵਾਲੀ ਜਨਰੇਸ਼ਨ ਲਈ ਵੀ ਅੱਛਾ ਹੋਏਗਾ। ਧੰਨਵਾਦ ਜੀ।
ਇਹ ਸ਼ਹੀਦ ਬਿਸ਼ਨ ਸਿੰਘ ਪਬਲਿਕ ਸਕੂਲ, ਜਿਹੜਾ ਸਤਿਗੁਰੂ ਜਗਜੀਤ ਸਿੰਘ ਜੀ ਦੇ ਕਰ ਕਮਲਾਂ ਨਾਲ ਇੱਥੇ ਦਿੱਲੀ 'ਚ ਸ਼ੁਰੂਆਤ ਕੀਤੀ ਗਈ ਔਰ ਅੱਜ ਜਿਹੜਾ ਇਹ ਗੁਰਬਾਣੀ ਸੰਗੀਤ ਕੰਪੀਟੀਸ਼ਨ ਕੀਤਾ ਹੈ, ਮੈਂ ਸਮਝਦਾ ਕਿ ਇਹ ਸਤਿਗੁਰੂ ਜੀ ਦੀ ਸੰਗੀਤ ਪ੍ਰਤੀ ਜਿਹੜੀ ਦੇਣ ਸੀ, ਉਸ ਨੂੰ ਸਕੂਲ ਮੈਨੇਜਮੈਂਟ ਵੱਲੋਂ ਅੱਗੇ ਹੋਰ ਅੱਗੇ ਲਿਜਾ ਕੇ ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਨੇ, ਕਿਉਂਕਿ ਗੁਰਬਾਣੀ ਔਰ ਸੰਗੀਤ ਜਿਹੜਾ ਇਹ ਸਾਡੇ ਰੂਹ ਦੀ ਖੁਰਾਕ ਹੈ। That's a food for thought, food for your brain. ਤੇ ਉਸ ਗੱਲ ਨੂੰ ਜਿੰਨਾ ਚਿਰ ਤੱਕ ਬੱਚਿਆਂ ਨੂੰ ਅਸੀਂ ਆਪਣੇ ਵਿਰਸੇ ਨਾਲ, ਆਪਣੀ ਵਿਰਾਸਤ ਨਾਲ ਜੋੜਦੇ ਨਹੀਂ, ਅਸੀਂ ਆਪਣੀ ਪੰਜਾਬੀਅਤ, ਆਪਣਾ ਗੁਰਮਤ ਅੱਗੇ ਨਹੀਂ ਲਿਜਾ ਸਕਦੇ। ਔਰ ਇਹ ਕੰਪੀਟੀਸ਼ਨ ਕਰਵਾ ਕੇ ਬੱਚਿਆਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸਾਡੇ ਵਿਰਸੇ 'ਚ, ਸਾਡੇ ਸੰਗੀਤ 'ਚ ਜ਼ਿੰਦਗੀ ਜਿਉਣ ਦੇ ਬਹੁਤ ਵੱਡੇ ਤੱਤ ਮੌਜੂਦ ਨੇ। ਅਸੀਂ ਕਿਵੇਂ ਉਸ ਸੰਗੀਤ ਨੂੰ ਆਪਣੇ ਗੁਰਬਾਣੀ ਨਾਲ ਜੋੜ ਕੇ ਔਰ ਆਪਣੀ ਜੀਵਨ ਜਾਚ ਸਿੱਖਣੀ ਹੈ। ਔਰ ਸੰਗੀਤ ਦੇ ਇਸ ਤਰ੍ਹਾਂ ਦੇ ਮੁਕਾਬਲੇ ਜਿਹੜੇ ਆ, ਉਹ ਨਵੀਂ ਪੀੜ੍ਹੀ ਨੂੰ ਵੀ ਅੱਗੇ ਜੋੜਦੇ ਆ ਔਰ ਬਹੁਤ ਵਧੀਆ ਉਪਰਾਲਾ ਹੈ। ਮੈਂ ਮੈਨੇਜਮੈਂਟ ਨੂੰ, ਹੰਸਪਾਲ ਜੀ ਨੂੰ, ਪ੍ਰਿੰਸੀਪਲ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਬੱਚਿਆਂ ਨੂੰ, ਔਰ ਸਭ ਤੋਂ ਵੱਡੀ ਖਾਸੀਅਤ ਕਿ ਦਿੱਲੀ ਦੇ ਬਹੁਤ ਸਾਰੇ ਸਕੂਲਾਂ ਦੇ ਜਿਹੜੇ ਬੱਚੇ ਆ, ਉਹ ਗੁਰਬਾਣੀ ਨਾਲ ਜੁੜ ਰਹੇ ਨੇ ਔਰ ਇਹ ਸੰਗੀਤ ਕੰਪੀਟੀਸ਼ਨ ਜਿਹੜਾ ਆਪਣੇ ਆਪ 'ਚ ਇੱਕ ਨਿਵੇਕਲਾ ਔਰ ਬਹੁਤ ਲੰਮੀਆਂ ਇਸ ਤੋਂ ਉਮੀਦਾਂ ਨੇ।
ਅੱਜ ਸ਼ਹੀਦ ਬਿਸ਼ਨ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਬਾਈਵਾਂ ਸਤਿਗੁਰੂ ਰਾਮ ਸਿੰਘ ਗੁਰਬਾਣੀ ਕੀਰਤਨ ਕੰਪੀਟੀਸ਼ਨ ਹੋਇਆ, ਬਹੁਤ ਸਫਲ ਹੋਇਆ। ਮੈਨੂੰ ਸਹੀ ਤੇ ਨਹੀਂ ਪਤਾ, ਲੇਕਿਨ ਮੇਰੇ ਖਿਆਲ ਛੋਟੀਆਂ ਵੱਡੀਆਂ ਰਲਾ ਕੇ ਇੱਕੀ ਬਾਈ ਟੀਮਾਂ ਨੇ ਪਾਰਟੀਸਪੇਟ ਕੀਤਾ। ਹਰ ਸਾਲ ਤਕਰੀਬਨ ਇੱਦਾਂ ਹੀ ਕਰਦੇ ਹੁੰਦਾ, ਪਰ ਬਹੁਤ ਸਫਲ। ਜਿੰਨੇ ਵੀ ਦਿੱਲੀ ਦੇ ਸਿੱਖ ਇੰਸਟੀਟਿਊਸ਼ਨਸ ਨੇ, ਸਿੱਖ ਸਕੂਲ ਨੇ, ਤਕਰੀਬਨ ਸਾਰੇ ਆਪਣੇ ਇੱਥੇ ਆਪਣੀਆਂ ਟੀਮਾਂ ਸੀਨੀਅਰ ਜੂਨੀਅਰ ਸਾਰੀਆਂ ਭੇਜਦੀਆਂ ਨੇ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਸਫਲ। ਦੋ ਜਗ੍ਹਾ ਤਾਂ ਅਸੀਂ ਕਰਦੇ ਹਾਂ, ਜੂਨੀਅਰਸ ਦਾ ਉੱਪਰ ਹਾਲ ਵਿੱਚ ਕੀਤਾ, ਸੀਨੀਅਰਸ ਦਾ ਇੱਥੇ ਥੱਲੇ ਇਸ ਹਾਲ 'ਚ ਕੀਤਾ ਅਤੇ ਬਹੁਤ ਸਫਲ ਤਰੀਕੇ ਨਾਲ ਬੜੇ ਉਤਸ਼ਾਹ ਨਾਲ ਬੱਚਿਆਂ ਨੇ ਪਾਰਟੀਸਪੇਟ ਕੀਤਾ।
ਫਸਟ, ਸੈਕਿੰਡ, ਥਰਡ ਵਾਲਿਆਂ ਨੂੰ, ਦੋਨਾਂ ਨੇ ਗਰੁੱਪ ਵਾਲਿਆਂ ਨੂੰ ਇਨਾਮ ਦਿੱਤੇ ਗਏ ਨੇ। ਇਹ ਇੰਸਟੀਚਿਊਟ ਇਹ ਬਾਈ ਬਾਈਵਾਂ ਹੈਗਾ ਤੇ ਕਰੀਬ ਚੌਵੀ ਪੰਜੀ ਸਾਲ ਪਹਿਲਾਂ ਇਹ ਗੁਰਬਾਣੀ ਕੀਰਤਨ, ਸਤਿਗੁਰੂ ਰਾਮ ਸਿੰਘ ਗੁਰਬਾਣੀ ਕੀਰਤਨ ਇਸ ਸਕੂਲ ਵਿੱਚ ਸ਼ੁਰੂ ਕੀਤਾ ਸੀ ਤੇ ਪਿਛਲੇ ਦੋ ਕੁ ਸਾਲ ਨਹੀਂ ਹੋ ਸਕਿਆ ਵਿੱਚੋਂ ਕੋਵਿਡ ਕਰਕੇ, ਹੁਣ ਇਸ ਸਾਲ ਫਿਰ ਸ਼ੁਰੂ ਕੀਤਾ। ਔਰ ਮੈਂ ਇਹ ਖੁਸ਼ੀ ਦੀ ਗੱਲ ਇਹ ਹੈ, ਹੁਣ ਮੈਂ ਕਿਸੇ ਦਾ ਰਾਗੀਆਂ ਦਾ ਕਿਸੇ ਬਾਰੇ ਕੋਈ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਲੇਕਿਨ ਬੱਚਿਆਂ ਨੇ ਸਹੀ ਰਾਗਾਂ ਵਿੱਚ ਸਹੀ ਗੁਰਬਾਣੀ ਦਾ ਕੀਰਤਨ ਕੀਤਾ। ਇਹ ਬਹੁਤ ਖੁਸ਼ੀ ਦੀ ਗੱਲ ਹੈ। ਬੜਾ ਵਧੀਆ ਸਾਜ਼ ਵਜਾਏ ਨੇ। ਕਈ ਸਕੂਲਾਂ ਨੇ ਹਾਰਮੋਨੀਅਮ ਤਾਂ ਤਕਰੀਬਨ ਸਾਰਿਆਂ ਦਾ ਸੀ, ਕਈਆਂ ਦੇ ਨਾਲ ਤੰਤੀ ਸਾਜ਼ ਵੀ ਸਨ, ਤਬਲੇ ਦੇ ਬੜੇ ਐਕਸਪਰਟ ਸਨ। ਇਹ ਸਾਰੀ ਗੱਲ ਵੇਖ ਕੇ ਇਹ ਖੁਸ਼ੀ ਹੁੰਦੀ ਹੈ ਕਿ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਉਹ ਇਸ ਪਾਸੇ ਵਧੀਆ ਤਰੀਕੇ ਨਾਲ ਉਹਨਾਂ ਦੇ ਵਿੱਚ ਕੀਰਤਨ ਕਰਨ ਦਾ ਜਿਹੜਾ ਸਟਾਈਲ ਹੈ, ਓਰੀਜਨਲ ਰਾਗਾਂ ਵਿੱਚ, ਜਿਨ੍ਹਾਂ ਰਾਗਾਂ ਵਿੱਚ ਗੁਰਬਾਣੀ ਗੁਰੂ ਸਾਹਿਬ ਨੇ ਲਿਖੀ ਹੈ, ਉਹਨਾਂ ਰਾਗਾਂ ਦੇ ਵਿੱਚ ਕੀਰਤਨ ਕਰਨ ਵਾਲੇ ਪਾਸੇ ਬੜੇ ਉਤਸ਼ਾਹ ਨਾਲ ਇਸ ਪਾਸੇ ਨੂੰ ਤੁਰ ਰਿਹਾ ਔਰ ਇਹ ਜਿਹੜਾ ਸਾਡਾ ਕੰਪੀਟੀਸ਼ਨ ਹੈ ਉਹ ਇੱਕ ਬਹੁਤ ਵੱਡਾ ਯੋਗਦਾਨ ਪਾ ਰਿਹਾ।
सर, आपका क्या कहना है इस कंपटीशन के बारे में?
ਅ, ਸ਼ਹੀਦ ਬਿਸ਼ਨ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੇ ਵਿਹੜੇ ਵਿੱਚ ਅੱਜ ਸਤਿਗੁਰੂ ਰਾਮ ਸਿੰਘ ਕੀਰਤਨ ਮੁਕਾਬਲੇ ਹੋਏ ਨੇ, ਗੁਰਬਾਣੀ ਕੀਰਤਨ ਮੁਕਾਬਲੇ। ਸਭ ਤੋਂ ਪਹਿਲਾਂ ਮੈਂ ਇਸ ਪ੍ਰੋਗਰਾਮ ਬਾਰੇ ਗੱਲ ਕਰਨ ਤੋਂ ਪਹਿਲਾਂ ਮੈਂ ਸ਼ੁਕਰਗੁਜ਼ਾਰ ਹਾਂ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਇਹ ਬੂਟਾ ਲਾਇਆ। ਲਗਭਗ ਤਰਤਾਲੀ ਸਾਲ ਪਹਿਲਾਂ ਇਹ ਛੋਟਾ ਜਿਹਾ ਬੂਟਾ ਅੱਜ ਬਹੁਤ ਵੱਡਾ ਫਲਦਾਰ ਰੁੱਖ ਬਣ ਕੇ ਸਾਨੂੰ ਇਹ ਸੰਘਣੀ ਛਾਂ ਦੇ ਰਿਹਾ ਹੈ। ਇਸ ਸਕੂਲ ਦੇ ਵਿਹੜੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਗੁਰਬਾਣੀ ਨੂੰ ਛੋਟੇ-ਛੋਟੇ ਬੱਚਿਆਂ ਨੇ ਰਾਗਾਂ ਵਿੱਚ ਗਾਇਨ ਕੀਤਾ, ਬੜੇ ਸੁਰ ਵਿੱਚ, ਤਾਲ ਵਿੱਚ। ਗੁਰਬਾਣੀ ਦਾ ਕੀਰਤਨ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਅਨੁਸਾਰ ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਆਪਣੀ ਰਸਨਾ ਦੁਆਰਾ ਉਸ ਅਕਾਲ ਪੁਰਖ ਪ੍ਰਭੂ ਦੀ ਉਸਤਤ, ਸੋਭਾ, ਵਡਿਆਈ ਛੋਟੇ ਛੋਟੇ ਬੱਚਿਆਂ ਨੇ ਕੀਤੀ। ਠੀਕ ਹੈ, ਵੱਡੇ ਰਾਗੀਆਂ ਨੂੰ ਵੀ ਅਸੀਂ ਸਰਵਣ ਕਰਦੇ ਰਹਿੰਦੇ ਹਾਂ, ਪਰ ਜੋ ਆਨੰਦ ਅੱਜ ਦੇ ਇਸ ਪ੍ਰੋਗਰਾਮ ਵਿੱਚ ਮਾਣਿਆ, ਮੈਂ ਦਿਲ ਤੋਂ ਨਹੀਂ, ਮੈਂ ਰੂਹ ਤੋਂ ਕਹਿ ਸਕਦਾ ਕਿ ਰੂਹ ਨੂੰ ਖੇੜ ਖੇੜਾ ਤੇ ਖੁਸ਼ੀ ਦੇਣ ਵਾਲਾ ਅੱਜ ਦਾ ਇਹ ਪ੍ਰੋਗਰਾਮ ਸੀ। ਸਤਿਗੁਰੂ ਜੀ ਕਿਰਪਾ ਕਰਨ, ਸਾਡੀ ਹਮੇਸ਼ਾ ਅਰਦਾਸ ਹੋਏਗੀ ਇਹ ਛੋਟੇ ਛੋਟੇ ਬੱਚੇ ਵੱਡੇ ਹੋ ਕੇ ਗੁਰਮਤਿ ਸੰਗੀਤ, ਗੁਰਬਾਣੀ ਕੀਰਤਨ ਇਸ ਤਰ੍ਹਾਂ ਜੁੜੇ ਰਹਿਣ ਔਰ ਗੁਰਬਾਣੀ ਜੋ ਸਾਨੂੰ ਜੀਵਨ ਜਾਚ ਸਿਖਾਉਂਦੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਗੁਰਬਾਣੀ ਜੋ ਸਾਡੇ ਗੁਰੂ ਸਾਹਿਬਾਨਾਂ ਨੇ ਉਹਨਾਂ ਹਾਲਾਤਾਂ ਵਿੱਚ ਸਾਨੂੰ ਦਿੱਤੀ ਕਲਯੁਗ ਦੇ ਜੀਵਾਂ ਦੇ ਆਧਾਰ ਦੇ ਵਾਸਤੇ। ਮੈਂ ਅੱਜ ਦੇ ਇਸ ਸਭ ਸਫਲ ਪ੍ਰੋਗਰਾਮ ਦੀ ਸਮੁੱਚੀ ਪ੍ਰਬੰਧਕ ਕਮੇਟੀ ਨੂੰ, ਸਕੂਲ ਦੇ ਚੇਅਰਮੈਨ ਸਾਹਿਬ ਹੰਸਪਾਲ ਜੀ, ਉਹਨਾਂ ਨੂੰ, ਸਮੁੱਚੇ ਸਟਾਫ ਨੂੰ, ਉਹਨਾਂ ਬੱਚਿਆਂ ਨੂੰ ਜਿਹੜੇ ਇਸ ਪ੍ਰੋਗਰਾਮ ਵਿੱਚ ਪਾਰਟੀਸਪੇਟ ਕੀਤਾ, ਜਿਹੜੇ ਵਿਨਰ ਰਹੇ, ਉਹਨਾਂ ਸਕੂਲ ਦੇ ਬੱਚਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਸਟਾਫ ਨੂੰ ਮੁਬਾਰਕਬਾਦ ਦਿੰਦਾ ਔਰ ਮੈਂ ਅਖੀਰ ਦੇ ਉੱਤੇ ਇਹੀ ਅਰਦਾਸ ਹੈ ਕਿ ਇਹ ਬੱਚੇ ਸਫਲ ਦੀਆਂ ਬੁਲੰਦੀਆਂ ਨੂੰ ਛੂੰਹਦੇ ਰਹਿਣ ਔਰ ਇਸ ਤਰ੍ਹਾਂ ਗੁਰਬਾਣੀ ਕੀਰਤਨ ਨਾਲ ਜੁੜੇ ਰਹਿਣ। ਧੰਨਵਾਦ ਜੀ।
ਅੱਜ ਸ਼ਹੀਦ ਬਿਸ਼ਨ ਸਿੰਘ ਮੈਮੋਰੀਅਲ ਸਕੂਲ ਦੇ ਵਿੱਚ ਸਤਿਗੁਰੂ ਰਾਮ ਸਿੰਘ ਦੀ ਯਾਦ ਵਿੱਚ ਬਾਈਵਾਂ ਸੰਗੀਤ ਕੰਪੀਟੀਸ਼ਨ ਕਰਵਾਇਆ ਗਿਆ ਔਰ ਇਹ ਗੁਰਬਾਣੀ ਕੰਪੀਟੀਸ਼ਨ ਦੇ ਵਿੱਚ ਅ, ਦਿੱਲੀ ਦੇ ਵੱਖ-ਵੱਖ ਸਕੂਲਾਂ ਤੋਂ ਬੱਚਿਆਂ ਨੇ ਭਾਗ ਲਿਆ।
बहुत बहुत धन्यवाद।
ਔਰ ਮੈਂ ਇਹ ਪ੍ਰੋਗਰਾਮ ਦੇਖਦਾ ਪਿਆ ਸੀ, ਇਹ 'ਚ ਮੈਨੂੰ ਇਹ ਮਹਿਸੂਸ ਹੋਇਆ ਕਿ ਦਿੱਲੀ ਦੇ ਜਿੰਨੇ ਵੀ ਸਰਕਾਰ ਸਕੂਲ ਨੇ ਸਿੱਖਾਂ ਦੇ, ਉਹਨਾਂ 'ਚ ਸਿੱਖਾਂ ਦੇ ਬੱਚਿਆਂ ਦਾ ਗੁਰਬਾਣੀ ਦਾ ਮਿਆਰ ਬਹੁਤ ਉੱਚਾ ਹੋਇਆ। ਔਰ ਇਹ ਇਹ ਜਿਹੜਾ ਬਾਈਵਾਂ ਜਿਹੜਾ ਸੰਗੀਤ ਕੰਪੀਟੀਸ਼ਨ ਕਰਾਇਆ ਹੈ, ਅ, ਸ਼ਹੀਦ ਬਿਜ਼ਨਸ ਸਕੂਲ ਦੇ ਮੈਨੇਜਮੈਂਟ ਨੇ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਔਰ ਅ, ਅੱਗੇ ਵਾਸਤੇ ਵੀ ਇਹ ਵਧੀਆ ਕਰਨਗੇ। ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ सर।
ਸਤਿ ਸ਼੍ਰੀ ਅਕਾਲ ਜੀ।
क्या शुभ नाम है आपका?
ਬਲਕਰਨ ਸਿੰਘ।
अ, यहाँ पे गुरबानी का कंपटीशन हो रहा है, आप इस बारे में क्या कहना चाहेंगे?
ਜੀ, ਮੈਂ ਇਹ ਕਹਿਣਾ ਚਾਹਾਂਗਾ ਕਿ ਸਿੱਖ ਇਤਿਹਾਸ ਵਿੱਚ ਰਾਗਾਂ ਦਾ ਜਿਹੜਾ ਮਹੱਤਵ ਹੈ, ਉਹ ਬਹੁਤ ਜ਼ਿਆਦਾ ਹੈ। ਗੁਰਬਾਣੀ ਸਾਰੀ ਰਾਗਾਂ ਵਿੱਚ ਲਿਖੀ ਹੋਈ ਹੈ ਤੇ ਇਹ ਜਿਹੜੇ ਰਾਗਾਂ ਦਾ ਕੰਪੀਟੀਸ਼ਨ ਹੁੰਦਾ ਹੈ, ਇਹ ਸਾਨੂੰ ਹਰ ਸਾਲ ਜ਼ਿਆਦਾ ਤੋਂ ਜ਼ਿਆਦਾ ਕਰਾਉਣਾ ਚਾਹੀਦਾ ਹੈ। ਤੇ ਇਹ ਜਿਹੜਾ ਨਾਮਧਾਰੀ ਸਕੂਲ ਹੈ, ਸਾਨੂੰ ਨਾਮਧਾਰੀਆਂ ਦੀ ਜ਼ਿੰਦਗੀ ਬਾਰੇ ਕੁਝ ਵੀ ਨਹੀਂ ਪਤਾ, ਕੌਣ ਹਨ ਨਾਮਧਾਰੀ, ਕਿਹੜਾ ਸ਼ਹੀਦ ਬਿਸ਼ਨ ਸਿੰਘ ਹੋਇਆ ਹੈ, ਕਿਹੜੇ ਨਾਮਧਾਰੀ ਹਨ, ਸਾਨੂੰ ਕੁਝ ਨਹੀਂ ਪਤਾ। ਤੇ ਇਹਨਾਂ ਦੇ ਸਕੂਲ ਵਿੱਚ ਆ ਕੇ ਬਹੁਤ ਚੰਗਾ ਲੱਗਿਆ ਮੈਨੂੰ। ਤੇ ਇਹ ਰਾਗਾਂ ਦਾ ਜਿਹੜਾ ਕੰਪੀਟੀਸ਼ਨ ਹੋਇਆ ਹੈ, ਬਹੁਤ ਸਾਰੀ ਟੀਮਾਂ ਆਈਆਂ ਨੇ, ਤੰਤੀ ਸਾਜ਼ਾਂ ਨਾਲ ਕੀਰਤਨ ਕਰਦੀਆਂ ਪਈਆਂ ਨੇ, ਬਹੁਤ ਵਧੀਆ ਹੋਇਆ।
ये जो गुरबानियाँ होती हैं, इससे आपको बहुत कुछ सीखने को मिलता होगा, तो ऐसे तो गुरबानियाँ गुरबानियों कंपटीशन होता रहना चाहिए।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਇਹ ਹਰ ਸਾਲ ਹੋਣਾ ਚਾਹੀਦਾ ਹੈ, ਜ਼ਿਆਦਾ ਤੋਂ ਜ਼ਿਆਦਾ ਸਕੂਲਾਂ ਵਿੱਚ ਹੋਣਾ ਚਾਹੀਦਾ ਹੈ, ਤਾਂ ਜੋ ਸਾਨੂੰ ਆਪਣੇ ਰਾਗਾਂ ਬਾਰੇ ਪਤਾ ਚੱਲੇ, ਸਾਨੂੰ ਆਪਣੀ ਗੁਰਸਿੱਖੀ ਬਾਰੇ ਪਤਾ ਚੱਲੇ ਤੇ ਸਾਨੂੰ ਹੋਰ ਗੁਰਬਾਣੀ, ਕੀਰਤਨ, ਭਗਤਾਂ, ਇਤਿਹਾਸਾਂ ਨਾਲ ਪਤਾ ਚੱਲੇ।
को मिलवाते हैं उन छात्रों से जिन्होंने यहाँ पर इस गुरबानी के कंपटीशन में सेकंड प्राइज़ विन किया। ਸਤਿ ਸ਼੍ਰੀ ਅਕਾਲ सर।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ।
क्या नाम है आपके स्कूल का?
Guru Nanak public school, Rajouri garden.
Sir, आपके बच्चों ने सेकंड प्राइज़ विन किया, आपको कैसा फील हो रहा है?
मुझे बहुत अच्छा बहुत अच्छा लग रहा है। फर्स्ट था वैसे हमारा भी, हमारी जजेस से भी बात हुई कि क्या कमी रहेगी, हमें था कि हम पॉइंट्स अपने पूछे जाके, तो उन्होंने एक ही कहा, क्योंकि देखो बच्चे हैं, स्टेज पे जाके कुछ भी, स्टेज किसी की सगी नहीं होती, ठीक है ना। तो अपनी तरफ से बच्चों ने पूरी मेहनत करी। थोड़ा सा स्पीड का इशू रहा कि बच्चों की थोड़ी सी स्टार्टिंग से स्पीड कम थी, जिसकी वजह से जो टाइम लिमिट थी वो थी दस मिनट तक कर सकते थे, एट टू टेन मिनट्स, बस चार सेकंड बच्चे थोड़ा सा ऊपर चले गए, तो जिसकी वजह से उन्होंने हमारा सेकंड किया। वो कह रहे हम चाहते थे टाइम आपका कंसीडर कर लें ये वाला चार सेकंड, लेकिन रूल is rule, competition तो कंपटीशन है। बट कोई नहीं, we are very happy कि हम दस स्कूलों में से गुरु नानक पब्लिक स्कूल रजौरी गार्डन सेकंड आया है। Thank you.
Sir, ऐसे गुरबानी के कॉम्पिटिशन्स के बारे में आपका क्या कहना है? ऐसे कॉम्पिटिशन्स और होने चाहिए या नहीं होने चाहिए?
डेफिनेटली होने चाहिए और सभी स्कूल को पार्टिसिपेट करना चाहिए, क्योंकि जितने ज़्यादा स्कूल पार्टिसिपेट करते हैं तो हमें भी मोटिवेशन रहता है, एक मिलता है कि नहीं हमने अच्छे से अच्छे प्रैक्टिस करनी है, क्योंकि कंपटीशन टफ है। वहाँ तो मज़ा ही नहीं आता ना जहाँ दो या तीन स्कूल होते हैं, तो फर्स्ट सेकंड थर्ड ही आना है। तो यहाँ दस में से हम लोग सेकंड आए हैं, तो मैं बच्चों से भी यही बात कर रहा था कि हम लोग दस में से भी सेकंड आए हैं, बट हम लोग फर्स्ट आए हैं। हाँ जी।
Thank you sir.
अभी हमारे साथ एक टीचर मौजूद हैं शहीद बिशन सिंह मेमोरियल स्कूल की। आइए आज के गुरबानी के प्रोग्राम के बारे में इनसे उनकी कुछ जानकारियाँ लेते हैं। सत श्री अकाल मैम।
ਸਤਿ ਸ਼੍ਰੀ ਅਕਾਲ ਜੀ।
क्या नाम है आपका?
ਮੇਰਾ ਨਾਮ ਮਿਸਿਸ ਨਰਿੰਦਰਪਾਲ ਕੌਰ ਹੈ। ਮੈਂ
मैम, आज यहाँ पे जो गुरबानी की प्रकृतियाँ हुई है, इसके बारे में कुछ रोशनी डालिए।
ਹਾਂ, ਜ਼ਰੂਰ ਜੀ। ਅੱਜ ਅਸੀਂ ਸਤਿਗੁਰੂ ਰਾਮ ਸਿੰਘ ਇੰਟਰ ਸਕੂਲ ਕੰਪੀਟੀਸ਼ਨ ਜੋ ਹੈ ਕਰਵਾਇਆ ਸੀ ਔਰ ਇਹ ਸਾਡਾ ਬਾਈਵਾਂ ਕੰਪੀਟੀਸ਼ਨ ਹੈ, ਜੋ ਕਿ ਲੜੀਵਾਰ ਅਸੀਂ ਇੱਕੀ ਸਾਲਾਂ ਤੋਂ ਕਰਦੇ ਆ ਰਹੇ ਹਾਂ ਤੇ ਹੁਣ ਇਸ ਵਾਰੀ ਬਾਈਵਾਂ ਸਤਿਗੁਰੂ ਰਾਮ ਸਿੰਘ ਗੁਰਬਾਣੀ ਕੀਰਤਨ ਕੰਪੀਟੀਸ਼ਨ ਅਸੀਂ ਸੈਲੀਬ੍ਰੇਟ ਕੀਤਾ। ਪੂਰੀ ਦਿੱਲੀ ਦੇ ਵਿੱਚੋਂ ਬਹੁਤ ਸਾਰੇ ਸਕੂਲ ਜਿਹੜੇ ਹਨ ਇਸ ਵਿੱਚ ਪਾਰਟੀਸਪੇਟ ਕਰਦੇ ਹਨ ਔਰ ਆਪਣੀ ਬਹੁਤ ਅੱਛੀਆਂ ਪਰਫਾਰਮੈਂਸ ਜੋ ਹਨ ਆ ਕੇ ਇੱਥੇ ਕਰਦੇ ਹਨ। ਸਾਡਾ ਸਕੂਲ ਵੀ ਪਰਫਾਰਮੈਂਸ ਕਰਦਾ ਹੈ, ਬਟ ਸਾਡਾ ਸਕੂਲ ਜੋ ਹੈ ਉਹ ਪਾਰਟੀਸਪੇਟ ਵਿੱਚ ਨਹੀਂ ਹੈ, ਮਤਲਬ ਪੋਜੀਸ਼ਨ ਨਹੀਂ ਹੁੰਦੀ ਇਹਦੀ, ਸਿਰਫ ਇਹ ਆਰਗੇਨਾਈਜ਼ ਕਰਦੇ ਹਾਂ ਅਸੀਂ।
मैम, ऐसे जो गुरबानी के प्रोग्राम होते हैं, ऐसे और होते रहने चाहिए।
ਯੈਸ, ਬਿਲਕੁਲ। ਦੇਖੋ, ਪੜ੍ਹਾਈ ਇੱਕ ਪਾਸੇ ਤੇ ਗੁਰਬਾਣੀ ਜੋ ਹੈ ਉਹ ਸਾਡੀ ਇੱਕ ਪਾਸੇ ਹੈ। ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਪੜ੍ਹਾਈ ਤਾਂ ਅਸੀਂ ਦੇਖੋ ਡੇਲੀ ਬੇਸਿਸ 'ਤੇ ਕਰਵਾਉਂਦੇ ਹੀ ਹਾਂ ਔਰ ਹਰ ਸਕੂਲ ਦੇ ਵਿੱਚ ਹੁੰਦੀ ਹੈ, ਪਰ ਜੋ ਗੁਰਬਾਣੀ ਵਾਲੇ ਪਾਸੇ ਲਗਾਉਣਾ ਨਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰੀ ਹੈ ਬੱਚਿਆਂ ਨੂੰ, ਕਿਉਂਕਿ ਬੱਚੇ ਜੋ ਹੈ ਇਸ ਚੀਜ਼ ਤੋਂ ਦੂਰ ਹੁੰਦੇ ਆ। ਬੱਚੇ ਤਾਂ ਕੀ, ਅਸੀਂ ਖੁਦ ਵੀ, ਵੱਡੇ ਵੀ ਜੋ ਹੈ ਗੁਰਬਾਣੀ ਤੋਂ ਦੂਰ ਹੋ ਰਹੇ ਹਨ। ਇਸ ਕਰਕੇ ਸਾਡੇ ਸਕੂਲ ਦਾ ਇਹ ਉਪਰਾਲਾ ਹੈ ਕਿ ਬੱਚਿਆਂ ਨੂੰ ਅਸੀਂ ਸਿੱਖੀ ਦੇ ਨਾਲ ਜੋੜਨਾ ਹੈ, ਗੁਰਬਾਣੀ ਦੇ ਨਾਲ ਜੋੜਨਾ ਹੈ ਤੇ ਇਸ ਕਰਕੇ ਅਸੀਂ ਹਰ ਸਾਲ ਜੋ ਹੈ ਅਜਿਹੇ ਪ੍ਰੋਗਰਾਮ ਉਲੀਕਦੇ ਹਾਂ ਤਾਂ ਕਿ ਜੋ ਬੱਚੇ ਹਨ ਆਪਣੀ ਗੁਰਸਿੱਖੀ ਦੇ ਨਾਲ ਜੁੜ ਸਕਣ, ਆਪਣੀ ਮਰਿਆਦਾ ਨੂੰ ਸਮਝ ਸਕਣ ਤੇ ਆਪਣੀ ਮਾਂ ਬੋਲੀ ਪੰਜਾਬੀ ਦੇ ਨਾਲ ਪਿਆਰ ਕਰ ਸਕਣ। ਧੰਨਵਾਦ।
देखते रहिए Namdhari media India. चैनल को लाइक कीजिए, शेयर कीजिए, सब्सक्राइब कीजिए। धन्यवाद।